ਲੈਵਲ ਤੇ ਤਾਂ ਸਰਕਾਰ ਨੇ ਤਹੱਈਆ ਕਰ ਲਿਆ ਕਿ ਹੁਣ ਆਪਾਂ ਮਾਨ ਸਾਹਿਬ ਨੂੰ ਜਿੱਤਣ ਨਹੀਂ ਦੇਣਾ, ਪਾਰਲੀਮੈਂਟ 'ਚ ਨਹੀਂ ਆਉਣ ਦੇਣਾ, ਕਿਉਂਕਿ ਇਹ ਸਿੱਖਾਂ ਦੀ ਗੱਲ ਕਰਦਾ, ਵਿਦੇਸ਼ਾਂ 'ਚ ਅਸੀਂ ਮਾਰਦੇ ਆ, ਇੱਥੇ ਨਹੀਂ ਮਾਰਦੇ, ਉਹ ਵੀ ਗੱਲ ਕਰਦਾ। ਤਾਂ ਫਿਰ ਪਲਾਨ ਹੋਇਆ, ਦੇਖੋ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਫਿਰ ਪਲਾਨ ਹੋਇਆ ਕਿ ਸੁਖਪਾਲ ਸਿੰਘ ਖਹਿਰੇ ਨੂੰ ਲੜਾਇਆ ਜਾਵੇ, ਮਾਨ ਸਾਹਿਬ ਦੇ ਖਿਲਾਫ ਵੋਟਾਂ ਟੁੱਟਣ, ਮਾਨ ਸਾਹਿਬ ਹਾਰਨ, ਪਾਰਲੀਮੈਂਟ 'ਚ ਨਾ ਜਾ ਸਕਣ, ਤੇ ਫਿਰ ਖਹਿਰਾ ਸਾਹਿਬ ਨੂੰ ਕੀ ਸੀ ਫਾਇਦਾ ਹੁੰਦਾ? ਪਲਾਨ ਕੀਤਾ ਦੇਸ਼ ਦੇ ਗ੍ਰਹਿ ਮੰਤਰੀ ਨੇ। ਖਹਿਰਾ ਸਾਹਿਬ ਕਹਿੰਦੇ ਮੇਰੇ ਤੇ ਇੱਕ ਕੇਸ ਚੱਲੀ ਜਾਂਦਾ ਡਰੱਗ ਵਾਲਾ, ਪਾਰਲੀਮੈਂਟ ਦੇ ਵਿੱਚ ਆ, ਵਾਪਸ ਕਰਵਾ ਦਿਓ। ਉਹਨਾਂ ਨੇ ਭਗਵੰਤ ਮਾਨ ਨੂੰ ਕਿਹਾ। ਭਗਵੰਤ ਮਾਨ ਨੇ ਜਿੱਦਣ ਕੇਸ ਵਾਪਸ ਲਿਆ, ਉਦੋਂ ਚੌਥੇ ਦਿਨ ਟਿਕਟ ਮਿਲ ਗਈ ਕਾਂਗਰਸ ਦੀ। ਆਪ ਵਾਲਾ ਮੁੱਖ ਮੰਤਰੀ, ਕਾਂਗਰਸ ਦਾ ਪ੍ਰਧਾਨ ਖੜਗੇ, ਉੱਥੋਂ ਆਇਆ ਭਗਵੰਤ ਮਾਨ ਕੋਲ ਗੱਲ ਹੈ, ਕੇਸ ਵਾਪਸ ਆ ਲਿਆ। ਪੁੱਛੋ ਤਾਂ ਭਗਵੰਤ ਮਾਨ ਨੂੰ ਕਿ ਤੂੰ ਨਸ਼ਿਆਂ ਦੇ ਖਿਲਾਫ ਬੋਲਦਾ ਹੈ, ਖਹਿਰੇ ਵਾਲਾ ਕੇਸ ਕਿਉਂ ਵਾਪਸ ਲਿਆ? ਸਰਕਾਰ ਨੇ ਚੁੱਪਚਾਪ ਲੈ ਲਿਆ। ਉਦੋਂ ਚੌਥੇ ਦਿਨ ਨੂੰ ਮੈਂਬਰ ਪਾਰਲੀਮੈਂਟ ਲਈ ਕੈਂਡੀਡੇਟ ਡਿਕਲੇਅਰ ਕਰਤਾ ਕਾਂਗਰਸ ਨੇ। ਸਾਰੇ ਰਲੇ ਹੋਏ ਸੀ, ਸਾਰੇ ਹੀ ਰਲੇ ਹੋਏ ਸੀ। ਇਸ ਦੇ ਬਾਵਜੂਦ ਅਸੀਂ ਫਿਰ ਦਾਅਵੇ ਨਾਲ ਕਹਿੰਦੇ ਹਾਂ ਕਿ ਦੱਸਾਂਗੇ ਵੀਹ ਸੌ ਸਤਾਈ ਚ ਇਹ ਪੰਜਾਬ ਦੇ ਵਿੱਚ ਅਸੀਂ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ। ਸਰਦਾਰ ਜੀ, ਇਹ ਇਕੱਲਾ ਸਿੱਖਾਂ ਦੀ ਡਿਮਾਂਡ ਨਹੀਂ, ਹਿੰਦੂ ਮਾਵਾਂ ਦੇ ਪੁੱਤ ਵੀ ਮਰਦੇ ਆ, ਕੀ ਉਹ ਪੰਜਾਬੀ ਨਹੀਂ? ਅੱਜ ਜਾ ਕੇ ਤਾਂ ਦੇਖੀਏ, ਅੱਜ ਜਾ ਕੇ ਤਾਂ ਦੇਖੀਏ ਸਰ, ਜਾ ਕੇ ਦੇਖੀਏ, ਮਜ਼ਦੂਰਾਂ ਦੇ ਪੁੱਤ ਮਰ ਰਹੇ ਆ, ਕੀ ਉਹ ਪੰਜਾਬੀ ਨਹੀਂ? ਅਸੀਂ ਪੰਜਾਬ ਦੀ ਨੌਜਵਾਨੀ ਬਚਾਉਣੀ ਹੈ, ਨਸ਼ਾ ਮੁਕਤ ਕਰਾਉਣਾ ਆ। ਜਦੋਂ ਪੁੱਤ ਮਰਦਾ, ਚਾਹੇ ਸਿੱਖ ਮਾਂ ਦਾ ਮਰੇ, ਚਾਹੇ ਹਿੰਦੂ ਮਾਂ ਦਾ ਮਰੇ, ਚਾਹੇ ਗਰੀਬ ਦਲਿਤ ਮਾਂ ਦਾ ਮਰੇ, ਪੁੱਤ ਤਾਂ ਪੁੱਤ ਹੀ ਹੁੰਦਾ ਆ, ਦਰਦ ਤਾਂ ਸਾਰਿਆਂ ਨੂੰ ਹੁੰਦਾ ਹੈ। ਲੜ ਨਹੀਂ ਰਿਹਾ। ਅਸੀਂ ਪੰਜਾਬ ਨੂੰ ਬਚਾਉਣ ਦੇ ਲਈ, ਆਪਣੇ ਪੰਜਾਬੀਆਂ ਨੂੰ ਬਚਾਉਣ ਦੇ ਲਈ ਅਸੀਂ ਨਸ਼ੇ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਸ਼ੁਰੂ ਕਰਾਂਗੇ, ਲੜਾਂਗੇ ਇਸ ਤੋਂ। ਸਾਨੂੰ ਜਿੰਨੇ ਸਿੱਖ ਪਿਆਰੇ ਨੇ ਪੰਜਾਬ 'ਚ ਵਸਦੇ, ਓਨੇ ਗੈਰ ਸਿੱਖ ਵੀ ਪਿਆਰੇ ਆ। ਜੀ ਸਰ।